ਹਲੋ ਜੀ, ਆਪਾਂ ਚੱਲ ਪਏ ਅੱਜ ਸਮੁੰਦਰ ਦੇ ਕੰਢੇ ਨੂੰ। ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਸਮੁੰਦਰ ਦੇ ਕੰਢੇ ਤੇ ਗੇੜਾ ਕਢਾ ਕੇ ਲਿਆਉਂਦੇ ਹਾਂ, ਫਰੈਸ਼ ਏਅਰ ਦਵਾ ਕੇ ਲਿਆਉਂਦੇ ਹਾਂ, ਸਟ੍ਰੈਸ ਦੂਰ ਕਰਾ ਕੇ ਆਵਾਂਗੇ ਤੇ ਫਰੈਸ਼ ਹੋ ਕੇ ਆਵਾਂਗੇ। ਤੇ ਆਪਣੇ ਘਰਾਂ ਤੋਂ ਲੱਗਦੇ ਆ 5 ਮਿੰਟ ਸਮੁੰਦਰ ਤੇ ਜਾਣ ਲਈ। ਤੇ ਇਹ ਹੈਗੀਆਂ ਛੋਟੀਆਂ ਛੋਟੀਆਂ ਪਾਰਕਾਂ ਜਿਨ੍ਹਾਂ 'ਚ ਤੁਸੀਂ ਊਂ ਤੁਰ ਕੇ ਗੇੜਾ ਕੱਢਦੇ ਹੋ, ਫਰੈਸ਼ ਏਅਰ ਲੈਂਦੇ ਹੋ। ਤੇ ਅੱਜ ਆਪਾਂ ਸੋਚਿਆ ਕਿ ਆਪਾਂ ਚੱਲਦੇ ਹਾਂ ਸਮੁੰਦਰ ਦੇ ਕੰਢੇ। ਦਿਨ ਬਹੁਤ ਸੋਹਣਾ ਅੱਜ ਸਾਡਾ, ਧੁੱਪ ਵੀ ਲੱਗੀ ਆ ਤੇ ਪਰ ਹਵਾ ਵੀ ਉਨੀ ਚੱਲਦੀ ਆ, ਪਰ ਬਹੁਤ ਸੋਹਣਾ ਦਿਨ ਆ। ਤੇ ਪਲੈਨਿੰਗ ਬਣਾ ਲਿਆ ਕਿ ਚਲੋ ਆਪਾਂ ਚੱਲਦੇ ਹਾਂ, ਗੇੜਾ ਕੱਢ ਕੇ ਆਉਂਦੇ ਹੁੰਦੇ ਹਾਂ। ਅਸੀਂ ਚੇਂਜ ਕਰਦੇ ਰਹੀਦਾ, ਕਦੇ ਕਿਹੜੀ ਜਗ੍ਹਾ ਜਾਈਦਾ, ਕਦੇ ਕਿਹੜੀ ਜਗ੍ਹਾ ਤੇ। ਤੇ ਅੱਜ ਪਲੈਨਿੰਗ ਬਣਿਆ ਕਿ ਦਿਨ ਸੋਹਣਾ ਕਰਕੇ ਆਪਾਂ ਚੱਲਦੇ ਹਾਂ ਸਮੁੰਦਰ ਦੇ ਕੰਢੇ ਨੂੰ। ਆਓ ਤੁਹਾਨੂੰ ਵੀ ਲੈ ਕੇ ਚੱਲੀਏ ਸਮੁੰਦਰ ਦੇ ਕੰਢੇ ਤੇ। ਆਪਾਂ ਨੀਲੀ ਪਹੁੰਚ ਕੇ ਸਮੁੰਦਰ ਦੇ ਕੰਢੇ ਤੇ ਗੇੜਾ ਕੱਢਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਬੈਠ ਕੇ ਗੱਡੀ ਕਰ ਲਈ ਪਾਰਕ, ਤੇ ਪਾਰਕ ਬੜੀ ਵੱਡੀ ਆ ਇਹ, ਤੇ ਇਹਦੇ ਵਿੱਚ ਗੱਡੀਆਂ ਹੀ ਖੜ੍ਹੀਆਂ ਹੁੰਦੀਆਂ ਇਕੱਲੀਆਂ। ਤੇ ਲੋਕ ਜਿਹੜੇ ਹੈਗੇ ਆ ਜਾਂ ਵੱਡੇ ਸਿਆਣੇ ਬਜ਼ੁਰਗ ਜੋ ਵੀ ਆਪਾਂ ਕਹਿ ਦਈਏ, ਸਾਰੇ ਇੱਥੇ ਆਣ ਕੇ ਬਹਿੰਦੇ ਆ, ਇੱਥੇ ਬੈਠ ਕੇ ਤੇ ਇਹ ਨਜ਼ਾਰਾ ਲੈਂਦੇ ਆ ਜਿਹੜੇ ਸਮੁੰਦਰ ਦੇ ਕੰਢੇ ਤੇ ਬੈਠ ਕੇ ਪਾਣੀ ਦਾ, ਜਾਨਵਰ ਕੀ ਇੱਥੋਂ ਦੀ ਸ਼ਿਪ ਵਗੈਰਾ ਲੰਘਦੇ ਆ ਸਾਰੇ, ਹੈ ਨਾ। ਤੇ ਇਸ ਕਰਕੇ ਫਿਰ ਜਿਹੜੇ ਹੈਗੇ ਆ ਜ਼ਿਆਦਾਤਰ ਜਿਹੜੇ ਬਜ਼ੁਰਗ ਲੋਕ ਹੈਗੇ ਆ, ਉਹ ਇੱਥੇ ਆ ਕੇ ਬਹਿੰਦੇ ਆ, ਬਹਿ ਜਾਂਦੇ ਆ 2-2, 3-3 ਘੰਟੇ ਗੱਡੀਆਂ 'ਚ, ਤੇ ਫਰੈਸ਼ ਏਅਰ ਵੀ ਲੈਂਦੇ ਆ, ਦੇਖਦੇ ਰਹਿੰਦੇ ਆ, ਹੈ ਨਾ, ਸਾਰਾ ਕੁਛ ਚੱਲਦਾ। ਤੇ ਬਜ਼ੁਰਗ ਵੀ ਆਉਂਦੇ ਆ, ਬੱਚੇ ਵੀ ਆਉਂਦੇ ਆ, ਸਾਰੇ ਹੀ ਆਉਂਦੇ ਆ। ਬੱਚੇ ਵੀ ਇੱਥੇ ਹੁਣ ਥੋੜ੍ਹਾ ਜਿਹਾ ਪਾਣੀ ਪਿੱਛੇ ਗਿਆ ਹੋਇਆ ਤੇ ਥੋੜ੍ਹਾ ਗੰਦਾ ਦਿਖਦਾ, ਤੇ ਪਿੱਛੇ ਬਿਲਕੁਲ ਬਲੂ ਪਾਣੀ ਆ ਤੇ ਮਿਡਲ 'ਚ ਥੋੜ੍ਹਾ ਜਿਹਾ ਗੰਦਾ, ਤੇ ਉਰਲੇ ਪਾਸੇ ਹੁਣ ਪਾਣੀ ਪਿੱਛੇ ਹਟਿਆ ਹੋਇਆ। ਤੇ ਇਹਨਾਂ ਦਾ ਇੱਕ ਟਾਈਮ ਹੁੰਦਾ ਅੱਗੇ ਆਉਣ ਦਾ ਤੇ ਇੱਕ ਟਾਈਮ ਹੁੰਦਾ ਪਾਣੀ ਦਾ ਪਿੱਛੇ ਜਾਣ ਦਾ। ਹਲੋ ਜੀ, ਮੈਂ ਆ ਗਈ ਬਾਹਰ ਨਿਕਲ ਆਈ ਤੇ ਮੈਂ ਕਿਹਾ ਚਲੋ ਤੁਹਾਨੂੰ ਇੱਕ ਦਿਖਾ ਦਿਆਂ ਕਿ ਕਿੰਨੀ ਕੁ ਹਵਾ ਚੱਲਦੀ ਹੈ, ਤੇ ਮੇਰੇ ਵਾਲਾਂ ਤੋਂ ਤੁਹਾਨੂੰ ਪਤਾ ਲੱਗ ਜਾਣਾ ਹਵਾ ਕਿੰਨੀ ਤੇਜ਼ ਚੱਲਦੀ ਹੈ। ਤੇ ਅੱਜ ਸਮੁੰਦਰ ਦੀ ਸਾਈਡ ਦੇ ਵਿੱਚ ਨਹੀਂ ਗਏ ਆਪਾਂ, ਕਿਉਂਕਿ ਪਾਣੀ ਪਿੱਛੇ ਆ ਥੋੜ੍ਹਾ ਜਿਹਾ ਤੇ ਹਵਾ ਵੀ ਬਹੁਤ ਤੇਜ਼ ਹੈ, ਤੇ ਸਾਡੇ ਕੋਲ ਟਾਈਮ ਵੀ ਅੱਜ ਥੋੜ੍ਹਾ, ਦੇਖੋ ਮੇਰਾ ਸਿਰ ਕਿੱਧਰ ਨੂੰ ਖਿੱਲਰਦਾ ਜਾਂਦਾ, ਇੰਨੀ ਹਵਾ ਤੇਜ਼ ਚੱਲਦੀ ਹੈ। ਪਰ ਬਹੁਤ ਨਾਈਸ ਲੱਗਦਾ, ਫਰੈਸ਼ ਏਅਰ ਮਿਲਦੀ ਆ। ਜਦੋਂ ਵੀ ਇੱਥੇ ਆਉਂਦੇ ਤੁਸੀਂ ਰਿਲੈਕਸ ਹੋ ਜਾਂਦੇ ਆ। ਜੇ ਤੁਹਾਡੇ ਕੋਲ ਸਟ੍ਰੈਸ ਹੁੰਦਾ ਕਿਸੇ ਕੋਲ, ਸਟ੍ਰੈਸ ਦੂਰ ਹੋ ਜਾਂਦਾ। ਇਸ ਕਰਕੇ ਅਸੀਂ ਰਿਲੈਕਸ ਹੋਣ ਲਈ ਇੱਥੇ ਆਉਂਦੇ ਆ ਜ਼ਿਆਦਾ ਲੋਕ, ਕਿ ਫਰੈਸ਼ ਏਅਰ ਮਿਲ ਜਾਂਦੀ ਤੇ ਰਿਲੈਕਸ ਹੋ ਜਾਂਦਾ ਹੈ। ਬਹੁਤ ਚੀਜ਼ਾਂ ਇੱਥੇ ਦੇਖਣ ਨੂੰ ਤੁਹਾਨੂੰ ਮਿਲ ਜਾਂਦੀਆਂ ਆ, ਜਿਵੇਂ ਤੁਹਾਨੂੰ ਦਿਖਾਉਂਗੀ, ਇੱਥੇ ਕਾਂ ਵਗੈਰਾ ਬਹੁਤ ਆ, ਜਾਨਵਰ ਬਹੁਤ ਹੁੰਦੇ ਆ ਇੱਥੇ। ਤੇ ਬਾਕੀ ਆਪਣੇ ਸ਼ਿਪ ਵੀ ਇੱਥੋਂ ਦੀ ਲੰਘਦੇ ਆ, ਸਾਈਡਾਂ ਤੋਂ ਦੀ ਦੇਖਦੇ ਜਿਹੜੇ ਦੂਜੀਆਂ ਸਾਈਡਾਂ ਨੂੰ ਜਾਂਦੇ ਆ। ਤੇ ਹੁਣ ਇੱਧਰ ਮੇਰੇ ਸਾਈਡਾਂ ਤੇ ਗੱਡੀ ਤੇ ਬੈਠੀ ਆ ਬੇਬੇ ਇੱਕ ਸੁੱਤੀ ਕੂਕ ਪਈ ਆ। ਆਹ ਦੇਖ ਲਓ ਜੀ ਸਾਡੇ ਕਾਂ, ਤੇ ਹਵਾ ਇੰਨੀ ਤੇਜ਼ ਆ ਤੇ ਕਾਵਾਂ ਨੂੰ ਹਵਾ ਹੀ ਉਡਾਈ ਜਾਂਦੀ ਹੈ ਤੇ ਉਹ ਦੇਖ ਲਓ ਇੰਜੋਏ ਕਰਦੇ ਆ, ਆਪੇ ਹੀ ਉੱਡ ਜਾਂਦੇ ਤੇ ਆਪੇ ਥੱਲੇ ਆ ਜਾਂਦੇ ਆ। ਤੇ ਇਹ ਫੰਗ ਨਹੀਂ ਹਿਲਾਉਂਦੇ ਕਿਉਂਕਿ ਹਵਾ ਹੀ ਇੰਨੀ ਤੇਜ਼ ਆ ਤੇ ਇਹ ਫਨ ਕਰਦੇ ਆ। ਇੰਨਾ ਮਜ਼ਾ ਆਉਂਦਾ ਇਹਨਾਂ ਨੂੰ ਦੇਖ ਕੇ, ਜਦੋਂ ਤੁਸੀਂ ਇੱਦਾਂ ਦੇਖਦੇ ਇਹਨਾਂ ਨੂੰ ਖੇਡਦਿਆਂ ਨੂੰ।
ਬਹੁਤ ਚੰਗਾ ਲੱਗਦਾ। ਤੇ ਅਸੀਂ 1 ਘੰਟੇ ਲਈ ਇੱਥੇ ਆਏ ਸੀਗੇ ਤੇ ਪਤਾ ਹੀ ਨਹੀਂ ਲੱਗਦਾ 1 ਘੰਟਾ ਤੁਹਾਡਾ ਕਿੱਧਰ ਨੂੰ ਚਲਿਆ ਜਾਂਦਾ। ਬਸ ਭਾਵੇਂ ਤੁਸੀਂ ਤੁਰ, ਅਸੀਂ ਵੋਕ ਕਰਨ ਨੂੰ ਨੋਰਮਲੀ ਨਿਕਲਦੇ ਹੁੰਦੇ ਹਾਂ, ਅੱਜ ਅਸੀਂ ਗਏ ਨਹੀਂ ਤੇ ਅੱਜ ਅਸੀਂ ਗੱਡੀ 'ਚ ਹੀ ਬੈਠੇ ਸੀ। ਕਹਿੰਦੇ ਗੱਡੀ 'ਚ ਹੀ ਬਹਿੰਦੇ ਹਾਂ, ਧੁੱਪ ਸੇਕਦੇ ਹਾਂ ਤੇ ਨਾਲੇ ਸਮੁੰਦਰ ਵੱਲ ਨੂੰ ਦੇਖਦੇ ਹਾਂ ਖੜ੍ਹ ਕੇ। ਤੇ ਹੁਣ ਮੈਂ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਤੁਹਾਨੂੰ ਦਿਖਾਇਆ ਤੇ ਫਿਰ ਮੈਂ ਗੱਡੀ 'ਚ ਆ ਕੇ ਬਹਿ ਗਈ ਕਿਉਂਕਿ ਹਵਾ ਥੋੜ੍ਹੀ ਜਿਹੀ ਜ਼ਿਆਦਾ ਚੱਲਦੀ ਆ। ਤੇ ਇੱਥੇ ਇੰਨੇ ਜਾਨਵਰ ਹੁੰਦੇ, ਕਾਂ ਵਗੈਰਾ, ਕੋਈ ਨਹੀਂ ਕੁਛ ਕਹਿੰਦਾ ਹੈ ਨਾ, ਇੱਦਾਂ ਹੀ ਫਿਰਦੇ ਫੁਰਦੇ ਰਹਿੰਦੇ ਆ, ਤੁਹਾਡੇ ਮੂਹਰੇ ਫਿਰਦੇ ਆ। ਤੇ ਆਹ ਦੇਖ ਲਓ ਪਾਰਕ ਅੱਧੀ ਅੱਧੇ ਆਪਾਂ ਮਿਡਲ 'ਚ ਲਾਈ ਸੀ, ਬਹੁਤ ਦੂਰ ਤੱਕ ਪਾਰਕ ਹੈਗੀ, ਇਕੱਲੀਆਂ ਗੱਡੀਆਂ ਦੀ ਹੈ। ਜੇ ਅੱਗੇ ਥੋੜ੍ਹਾ ਜਿਹਾ ਜਾਂਦੇ ਤਾਂ ਹੋਰ ਸਮੁੰਦਰ ਦੇ ਕੰਢੇ ਅੱਗੇ ਜਾ ਕੇ ਉੱਥੇ ਪਾਰਕ ਕਰਕੇ ਤੁਹਾਡੇ ਖੇਡਣ ਨੂੰ ਬੈਠਣ ਨੂੰ ਜਗ੍ਹਾ ਹੈਗੀ, ਸਾਰਾ ਕੁਛ ਆ। ਪਰ ਇਹ ਆਪਾਂ ਬਿਲਕੁਲ ਕੋਨਾ 'ਤੇ ਹੀ ਰਹਿ ਜਾਂਦੇ ਹਾਂ ਕਿ ਬਹੁਤੀ ਦੂਰ ਆਪਾਂ ਜਾਣਾ ਨਹੀਂ, ਆਪਾਂ ਥੋੜ੍ਹੇ ਜਿਹੇ ਚਿਰ ਲਈ ਆਉਂਦੇ ਹਾਂ। ਦੇਖੋ ਕਿੰਨਾ ਸੋਹਣੇ ਬੱਦਲ ਵੀ ਕਿੰਨੇ ਸੋਹਣੇ ਲੱਗਦੇ ਆ ਹੈ ਨਾ। ਤੇ ਆਹ ਦੇ ਜਾਨਵਰ ਸਾਰੇ ਉੱਡੇ ਫਿਰਦੇ ਆ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੀ ਹਾਂ ਦੂਜੀ ਸਾਈਡ ਤੋਂ ਦੀ ਹੋ ਕੇ। ਤੇ ਆ ਸਾਰੇ ਗੱਡੀਆਂ ਦੇ ਵਿੱਚ ਬੰਦੇ ਬੈਠੇ ਆ, ਗੱਡੀਆਂ ਦੇ ਵਿੱਚ ਬੈਠੇ ਆ, ਕੋਈ ਆਪਣਾ ਲੰਚ ਲਿਆਉਂਦਾ। ਦੇਖ ਲਓ ਜੀ, ਮੈਂ ਦੇਖੋ ਹੁਣ ਕਿੰਨਾ ਸੋਹਣਾ ਲੱਗਦਾ, ਗੱਡੀਆਂ ਵੀ ਦੇਖ ਲਓ। ਤੇ ਕੋਈ ਆਪਣਾ ਲੰਚ ਪੈਕ ਕਰ ਲਿਆਉਂਦਾ ਤੇ ਕੋਈ ਆਪਣਾ ਫਰੂਟ ਪੈਕ ਕਰ ਲਿਆਉਂਦੇ ਤੇ ਫਿਰ ਇੱਥੇ ਇੰਜੋਏ ਕਰਦੇ ਆ। ਜਦੋਂ ਇੱਦਾਂ ਬਹਿ ਕੇ ਤੁਹਾਨੂੰ ਨਜ਼ਾਰਾ ਦੇਖੋ ਕਿੰਨਾ ਸੋਹਣਾ ਹੈ। ਆਹ ਦੇਖੋ ਜਾਨਵਰ ਦੇਖੋ, ਇੱਕ ਤਾਂ ਕਾਂ ਆ ਤੇ ਇੱਕ ਹੋਰ ਜਾਨਵਰ ਹੈਗੇ ਆ ਜਿਹੜੇ ਆਹ ਹੁੰਦੇ ਬਗਲੇ ਜਿਹੇ, ਕੀ ਆ, I don't know, ਮੈਂ ਸ਼ੋਰ ਨਹੀਂ ਕੀ ਕਹਿੰਦੇ ਆ, ਭੁੱਲ ਗਈ। ਤੇ ਦੇਖੋ ਤੁਹਾਨੂੰ ਕਿੰਨਾ ਨਾ ਉਹ ਲੱਗਦਾ ਆ, ਨਾਈਸ, ਸ਼ਾਂਤ। ਤੇ ਅੱਜ ਮੈਂ ਸੋਚਿਆ ਸੀ ਕਿ ਚਲੋ ਅੱਜ ਤੁਹਾਨੂੰ ਇੱਥੋਂ ਦੀ ਮੈਂ ਗੇੜਾ ਕਢਾ ਕੇ ਲਿਆਉਂਦੀ ਹਾਂ, ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ। ਤੇ ਮੈਂ ਤਾਂ ਇਹਨਾਂ ਕਾਂ ਵਗੈਰਾ ਜਿਹੜੇ ਉੱਡਦੇ ਦੇਖ ਕੇ ਮੈਨੂੰ ਮੇਰੇ ਰੂਹ ਬੜੀ ਸ਼ਾਂਤੀ ਖੁਸ਼ੀ ਮਿਲਦੀ ਆ। ਤੇ ਸ਼ਿਪ ਨਹੀਂ ਕੋਈ ਮੈਨੂੰ ਦਿਖਦਾ ਨਹੀਂ ਜਾ ਰਿਹਾ, ਨਹੀਂ ਤਾਂ ਨੋਰਮਲੀ ਸ਼ਿਪ ਜਾਂਦੇ ਹੁੰਦੇ ਉੱਧਰ ਹੀ ਲੰਘਦੇ ਆ। ਤੇ ਇਹ ਗੱਡੀਆਂ ਵਾਲੀ ਆ ਤੇ ਦੂਸਰੀ ਪਾਰਕ ਅੱਗੇ ਜਾ ਕੇ, ਹੋਰ ਅੱਗੇ ਜਾ ਕੇ ਆਉਂਦੀ ਹੈ, ਜਿੱਥੇ ਤੁਸੀਂ ਗੱਡੀਆਂ ਖੜ੍ਹੀਆਂ ਕਰਕੇ ਤੇ ਬੱਚੇ ਮਤਲਬ ਖੇਡ ਸਕਦੇ ਆ, ਬੈਠ ਸਕਦੇ ਆ। ਚਲੋ ਜੀ, ਸਾਡਾ ਹੋ ਗਿਆ 1 ਘੰਟਾ ਪੂਰਾ ਤੇ ਹੁਣ ਆਪਾਂ ਮੁੜ ਪਏ ਘਰ ਨੂੰ। ਕਿ ਹੋਪ ਤੁਹਾਨੂੰ ਮੇਰਾ ਇਹ ਸਮੁੰਦਰ ਦੇ ਕੰਢੇ ਦਾ ਨਜ਼ਾਰਾ ਪਸੰਦ ਆਇਆ ਹੋਊਗਾ। ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ। ਹੁਣ ਅਸੀਂ ਮੁੜ ਪਏ ਘਰ ਨੂੰ ਤੇ ਕੋਈ ਅਸੀਂ ਲੜਾਈ ਲੜੇ ਨਹੀਂ, ਕੋਈ ਬਹਿਸ ਬਸਾਈ ਨਹੀਂ ਕੀਤਾ, ਬੜਾ ਇੰਜੋਏ ਕੀਤਾ ਅੱਜ ਅਸੀਂ ਬੈਠ ਕੇ। ਤੇ ਤੁਹਾਨੂੰ ਪਤਾ ਹੀ ਜਿੱਥੇ ਦੋ ਜਣੇ ਬੈਠੇ ਹੋਣ ਉੱਥੇ ਗੁੱਸੇ ਤੇ ਲੜਾਈ ਝਗੜਾ ਕੋਈ ਨਾ ਕੁਛ ਨਾ ਐਵੇਂ ਐਵੇਂ ਤਾਂ ਹੋ ਹੀ ਜਾਂਦਾ ਹੁੰਦਾ, ਪਰ ਨਹੀਂ ਅੱਜ ਕੋਈ ਨਹੀਂ ਹੋਇਆ। ਉਹ ਸਾਡੀ ਆਈਸਕ੍ਰੀਮ ਵੈਨ ਖੜ੍ਹੀ ਹੈ ਤੇ ਅਸੀਂ ਆਲਵੇਜ਼ ਆਈਸਕ੍ਰੀਮ ਇਹਨਾਂ ਤੋਂ ਲੈਂਦੇ ਹਾਂ, ਪਰ ਹੁਣ ਅਸੀਂ ਆਈਸਕ੍ਰੀਮ ਨਹੀਂ ਖਾਧੀ ਅੱਜ, ਕਿ ਅੱਜ ਅਸੀਂ ਥੋੜ੍ਹੇ ਟਾਈਮ ਲਈ ਆਏ ਸੀ, ਇਸ ਕਰਕੇ ਅਸੀਂ ਰੋਟੀ ਪਾਣੀ ਖਾ ਕੇ ਆਏ ਸੀ। ਤੇ ਨਹੀਂ ਤਾਂ ਸਾਡੀ ਇੱਥੇ ਹੁੰਦੀ ਆ, ਇੱਕ ਆਈਸਕ੍ਰੀਮ ਲੈਣੀ ਹੁੰਦੀ ਤੇ ਲੈ ਕੇ ਫਿਰ ਬੈਠ ਕੇ ਆਪਾਂ ਮਜ਼ੇ ਨਾਲ ਥੋੜ੍ਹਾ ਜਿਹਾ ਵੋਕ ਕਰਕੇ ਫਿਰ ਜਾਂਦੇ ਹੁੰਦੇ ਹਾਂ। ਤੇ ਬਸ ਜੀ ਅੱਜ ਦਾ ਇਹ ਸਮੁੰਦਰ ਦੇ ਕੰਢੇ ਦਾ ਇਹ ਨਜ਼ਾਰਾ ਇੱਦਾਂ ਦਾ ਸੀ ਤੇ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਆਪਾਂ ਮਿਲਾਂਗੇ ਨੈਕਸਟ ਫੇਰ ਕਿਸੇ ਹੋਰ ਬਲੌਗ ਦੇ ਵਿੱਚ, ਵੇਖਦੇ ਹਾਂ ਆਪਾਂ ਕਿੱਧਰ ਨੂੰ ਜਾਂਦੇ ਹਾਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਿਓ।